ਡਾਕਟਰ ਸਾਹਿਬ, ਕੀ ਮਾਮਲਾ ਸੀ? ਕਿਉਂ ਇਹ ਫਾਇਰਿੰਗ ਹੋਈ ਹੈਗੀ ਹੈ? ਕੀ ਗੱਲ ਹੋਈ?
ਕੱਲ ਮਿਤੀ 19/4/25 ਨੂੰ ਵਕਤ ਕਰੀਬ 2 ਕੁ ਵਜੇ ਦੇ, 2:30 ਵਜੇ ਦੇ ਕੱਲ ਸ਼ਾਮ ਜਿਹੜਾ ਹੈਗਾ ਇੱਕ ਸੂਚਨਾ ਮੌਸੂਲ ਹੋਈ ਸੀਗੀ SHO Rama ਨੂੰ ਕਿ ਕਮਾਲੂ ਪਿੰਡ ਵਿਖੇ ਜਿਹੜੀ ਹੈਗੀ ਹੈ ਖੇਤਾਂ ਦੇ ਵਿੱਚ ਕੋਈ ਫਾਇਰਿੰਗ ਹੋਈ ਹੈ, ਜਿਹਦੇ ਵਿੱਚ ਜਿਹੜਾ ਹੈਗਾ ਸੁਖਪਾਲ ਸਿੰਘ ਪੁੱਤਰ ਵਿਸਾਖਾ ਸਿੰਘ ਵਾਸੀ ਕਮਾਲੂ ਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਉਹਦੇ ਲੜਕੇ ਜਗਤਾਰ ਸਿੰਘ ਦੇ ਉੱਪਰ ਇੱਕ ਜਿਹੜਾ ਹੈਗਾ ਉਹ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਅੰਡਰ ਸੈਕਸ਼ਨ 109 ਤੇ ਜਿਹੜਾ ਹੈਗਾ 115(2) BNS, 27, 54, 59 arms act ਦੇ। ਤੇ ਉਹ ਜਿਹੜਾ ਦੋਸ਼ੀ ਫਰਾਰ ਹੈ ਤੇ ਇਹ ਉਮੀਦ ਹੈ ਛੇਤੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕੀ ਕਾਰਨ ਕੀ ਹੋਇਆ ਸਰ? ਪਹਿਲੀ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿਉਂ ਫਾਇਰਿੰਗ ਕਰਨੀ ਕੀਤੀ, ਆਪਦੇ ਪਿਤਾ ਦੀ ਕੀਤੀ ਹੈ ਮੁੰਡੇ ਦੀ?
ਇਹਦੇ ਬਿਆਨਾਂ ਦੇ ਅਨੁਸਾਰ ਜਿਹੜਾ ਹੈਗਾ ਮਦਈ ਦੇ ਬਿਆਨਾਂ ਦੇ ਅਨੁਸਾਰ ਸੁਖਪਾਲ ਸਿੰਘ ਦੇ ਵੀ ਇਹ ਜਿਹੜਾ ਹੈਗਾ ਕੱਲ ਕਣਕ ਵੱਢਣ ਲਈ ਆਪਣੇ ਮੁੰਡਿਆਂ ਦੇ ਨਾਲ ਜਿਹੜਾ ਹੈਗਾ ਖੇਤਾਂ 'ਚ ਗਿਆ ਸੀ, ਜਿੱਥੇ ਕਣਕ ਰੱਖਣ ਤੇ ਵੇਚਣ ਨੂੰ ਲੈ ਕੇ ਇਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋ ਗਈ, ਜਿਹਨੂੰ ਦੇਖਦੇ ਹੋਏ ਜਿਹੜਾ ਹੈਗਾ ਜਾਂ ਮਨ 'ਚ ਖੁੰਦਕ ਰੱਖਦੇ ਹੋਏ ਇਹਦੇ ਬੇਟੇ ਨੇ ਇਹਦੇ ਤੇ ਜਿਹੜੇ ਹੈਗੇ ਆ ਫਾਇਰਿੰਗ ਕਰ ਦਿੱਤੀ।
ਕਿੰਨੇ ਕੁ ਫਾਇਰ ਹੋਏ ਸਰ? ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਦੇ?
ਇਹਦੇ 'ਚ ਤਿੰਨ ਫਾਇਰ ਜਿਹੜੇ ਹੈਗੇ ਆ ਹੋਣੇ ਬਿਆਨ ਹੋਏ ਆ ਤੇ ਉਹਦੇ ਵਿੱਚ ਜਿਹੜੀਆਂ ਫਾਇਰ ਇੰਜਰੀਜ਼ ਤੇ ਆਈਆਂ ਹੈਗੀਆਂ, ਇਹ ਜਿਹਦੇ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਹਾਲਾਤ ਕਿਸ ਤਰ੍ਹਾਂ ਦੇ ਨੇ?
ਹਾਲਾਤ ਜਿਹੜਾ ਹੈਗਾ ਅੰਡਰ ਜਿਹੜਾ ਹੈਗਾ ਆਊਟ ਆਫ ਡੇਂਜਰ ਹੈ ਇਹ ਸੁਖਪਾਲ ਸਿੰਘ ਜਿਹੜਾ ਹੈਗਾ, ਤੇ ਦੋਸ਼ੀ ਹਾਲ ਦੀ ਘੜੀ ਫਰਾਰ ਹੈ ਤੇ ਛੇਤੀ ਉਹਨੂੰ ਟੀਮਾਂ ਜਿਹੜੀਆਂ ਹੈਗੀਆਂ ਰੇਡਾਂ ਕਰ ਰਹੀਆਂ ਤੇ ਛੇਤੀ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਅਸਲਾ ਸਰ ਇਹਦਾ ਆਪਣਾ ਸੀ ਜਾਂ ਕੋਈ?
ਹਾਂ, 27, 54 ਨਾਲ ਦੇ ਤਾਂ ਲਾਇਸੈਂਸੀ ਅਸਲਾ ਸੀਗਾ, ਤਾਂ ਹੀ ਇਹਦੇ ਤੇ ਜਿਹੜੀ 27, ਅੰਡਰ ਸੈਕਸ਼ਨ 27 ਐਵੀਡੈਂਸ, ਜਿਹੜੀ 27 ਆਰਮਜ਼ ਐਕਟ ਦੇ ਲਾਈ ਹੈਗੀ ਹੈ ਧਾਰਾ, ਤੇ ਬਾਕੀ ਜਿਹੜਾ ਹੈ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਜਦੋਂ ਅਰੈਸਟ ਹੋਊਗਾ ਉਸ ਤੋਂ ਬਾਅਦ ਦੇਖਦੇ ਹਾਂ।
ਇਹਦੇ ਨਾਲ ਹੋਰ ਵੀ ਕੋਈ ਵਿਅਕਤੀ ਸੀ ਜੋ?
ਨਹੀਂ, ਇਹਦੇ ਨਾਲ ਜਿਹੜੇ ਇਹਦਾ ਭਰਾ ਜਿਹੜਾ ਦੂਸਰਾ ਸੀਗਾ, ਪਰ ਇਹਨੇ ਬਿਆਨ ਜਿਹੜਾ ਹੈਗਾ ਉਹ ਇੱਕੋ ਲੜਕੇ ਦੇ ਖਿਲਾਫ ਜਿਹੜਾ ਹੈਗਾ ਆਪਣੇ ਉਹ ਲਿਖਾਇਆ ਹੈਗਾ ਜਿਹਨੇ ਇਹਦੇ ਤੇ ਫਾਇਰਿੰਗ ਕੀਤੀ ਸੀ, ਜਗਤਾਰ ਸਿੰਘ।